ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਪਿਆਰੇ ਜਿਹੇ ਕਮੈਂਟਾਂ ਨਾਲ ਸ਼ੁਰੂਆਤ। ਅੱਜ ਦਾ ਸਾਡਾ ਪਹਿਲਾ ਕਮੈਂਟ ਸੀ ਸਾਡੀ ਭੈਣ ਬਿੰਦਰਪਾਲ ਬਰਾੜ ਵੱਲੋਂ, ਜਿਹੜੇ ਕਹਿੰਦੇ ਕਿ ਭੈਣ, ਮੈਂ ਆਪਣੇ ਫੇਸ ਤੇ ਨਾਰੀਅਲ ਦਾ ਤੇਲ, ਕੋਕੋਨਟ ਤੇਲ ਲਾਉਂਦੀ ਆ ਤੇ ਮੇਰਾ ਫੇਸ ਬੜਾ ਹੀ ਸੋਹਣਾ ਤੇ ਬੜਾ ਵਧੀਆ ਵਾ, ਤੇ ਮੇਰੀ ਬੇਟੀ ਵੀ ਨਾਰੀਅਲ ਦਾ ਤੇਲ ਹੀ ਲਗਾਉਂਦੀ ਆ। ਭੈਣ, ਤੁਸੀਂ ਠੀਕ ਕਿਹਾ, ਕਿਉਂਕਿ ਨਾਰੀਅਲ ਦੇ ਤੇਲ ਦੇ ਨਾਲ ਫੇਸ ਬਹੁਤ ਸੋਹਣਾ ਸਾਫ਼ ਵੀ ਰਹਿੰਦਾ ਵਾ, ਚਮਕਦਾਰ ਵੀ ਰਹਿੰਦਾ ਵਾ, ਕਿਉਂਕਿ ਨਾਰੀਅਲ ਦੇ ਵਿੱਚ ਤੇਲ ਦੇ ਵਿੱਚ ਗੁਣ ਇੰਨੇ ਜ਼ਿਆਦਾ ਹੁੰਦੇ ਆ। ਤੇ ਸਾਡਾ ਦੂਸਰਾ ਕਮੈਂਟ ਸੀ ਸਾਡੀ ਭੈਣ ਬਲਜੀਤ ਕੌਰ ਮਹਿਰ ਦਾ ਮਹਿਲ, ਤੇ ਉਹ ਕਹਿੰਦੇ ਕਿ ਭੈਣ, ਝੁਰੜੀਆਂ ਵਿੱਚ ਕੀ ਅਸੀਂ ਜਿਹੜਾ ਵਾ ਬਦਾਮ ਰੋਗਨ ਤੇਲ ਵੀ ਲਾ ਸਕਦੇ ਹਾਂ? ਤੇ ਭੈਣੇ, ਤੁਸੀਂ ਜ਼ਰੂਰ ਲਗਾ ਸਕਦੇ ਆ, ਕਿਉਂਕਿ ਸਭ ਤੋਂ ਵਧੀਆ ਚੀਜ਼ ਆ ਬਦਾਮ ਰੋਗਨ ਤੇਲ। ਬਦਾਮ ਰੋਗਨ ਤੇਲ ਜਿਹੜਾ ਵਾ ਮੈਡੀਕਲ ਤੋਂ ਜਿਹੜਾ ਲਿਆ ਹੋਵੇ ਨਾ, ਉਹ ਸਭ ਤੋਂ ਵਧੀਆ ਹੁੰਦਾ, ਕਿਉਂਕਿ ਬਹੁਤ ਜਣਿਆਂ ਨੂੰ ਪਤਾ ਨਹੀਂ ਹੁੰਦਾ ਕਿ ਅਸਲ 'ਚ ਬਦਾਮ ਤੇਲ ਤੇ ਬਦਾਮ ਰੋਗਨ ਤੇਲ ਵਿੱਚ ਕੀ ਫਰਕ ਆ। ਬਦਾਮ ਤੇਲ ਹੁੰਦਾ ਜਿਹੜਾ ਆਪਾਂ ਆਮ ਦੁਕਾਨਾਂ 'ਚੋਂ ਲੈ ਲੈਂਦੇ ਹਾਂ, ਜਿਹਦੇ ਵਿੱਚ ਖੁਸ਼ਬੂ ਵਾਲਾ ਹੁੰਦਾ, ਸਿਰ 'ਚ ਲਗਾਈਦਾ, ਤੇ ਜਿਹੜਾ ਬਦਾਮ ਰੋਗਨ ਤੇਲ ਹੁੰਦਾ ਉਹ ਥੋੜ੍ਹਾ ਘੱਟ ਮਾਤਰਾ 'ਚ ਤੇ ਮਹਿੰਗਾ ਹੁੰਦਾ ਵਾ, ਤੇ ਮੈਡੀਕਲ ਸ਼ਾਪ ਤੋਂ ਵਧੀਆ ਤੇਲ ਮਿਲਦਾ ਵਾ। ਔਰ ਉਹਦੇ ਵਿੱਚ ਇੰਨੇ ਸੋਹਣੇ ਗੁਣ ਆ ਕਿ ਤੁਸੀਂ ਉਹਨੂੰ ਆਪਣੇ ਫੇਸ ਤੇ ਝੁਰੜੀਆਂ ਵਾਸਤੇ ਇਸਤੇਮਾਲ ਕਰ ਸਕਦੇ ਆ। ਉਹਦੇ ਨਾਲ ਝੁਰੜੀਆਂ ਵੀ ਖਤਮ ਹੁੰਦੀਆਂ ਵਾ। ਉਹਨੂੰ ਤੁਸੀਂ ਦੁੱਧ 'ਚ ਪੰਜ ਛੇ ਬੂੰਦਾਂ ਲੈ ਵੀ ਸਕਦੇ, ਉਹਦੇ ਨਾਲ ਦਿਮਾਗ ਵੀ ਤੇਜ਼ ਹੁੰਦਾ, ਬੱਚਿਆਂ ਨੂੰ ਵੀ ਦੇ ਸਕਦੇ ਆ। ਸੋ ਇਹ ਸੀ ਸਾਡੇ ਅੱਜ ਦੇ ਪਿਆਰੇ ਪਿਆਰੇ ਕਮੈਂਟ ਜਿਹੜੀਆਂ ਮੇਰੀਆਂ ਭੈਣਾਂ ਨੇ ਕੀਤੇ। ਭੈਣੇ, ਤੁਹਾਡਾ ਦੋਵਾਂ ਭੈਣਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਹੋਰ ਵੀ ਭੈਣਾਂ ਦਾ ਬਹੁਤ ਧੰਨਵਾਦ। ਅਸੀਂ ਲਾਈਨ ਬਾਈ ਲਾਈਨ ਸਾਰੇ ਭੈਣਾਂ ਦੇ ਕਮੈਂਟਾਂ ਦੇ ਜਵਾਬ ਜਿਹੜੇ ਜ਼ਰੂਰ ਦਿੰਦੇ ਆ। ਜਿਹੜੀਆਂ ਭੈਣਾਂ ਭੈਣਾਂ ਵੀ ਕਮੈਂਟ ਕਰਦੀਆਂ ਵਾ, ਜਵਾਬ ਦੇਣ 'ਚ ਸਾਨੂੰ ਇੱਕ ਦੋ ਦਿਨ ਦੇਰੀ ਹੋ ਸਕਦੀ ਆ, ਪਰ ਅਸੀਂ ਜਵਾਬ ਜ਼ਰੂਰ ਦਿੰਦੇ ਆ। ਸੋ ਕਰਦੇ ਹਾਂ ਅੱਜ ਆਪਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ। ਸਿਆਲ ਦੇ ਮੌਸਮ ਦੇ ਵਿੱਚ ਵਿਆਹ ਸ਼ਾਦੀਆਂ ਦਾ ਸੀਜ਼ਨ ਹੁੰਦਾ ਵਾ, ਤੇ ਹਮੇਸ਼ਾ ਸਾਨੂੰ ਲੱਗਦਾ ਵਾ ਕਿ ਜਦੋਂ ਅਸੀਂ ਕਿਸੇ ਪਾਰਟੀ ਫੰਕਸ਼ਨ 'ਚ ਜਾਈਏ ਤੇ ਸਭ ਤੋਂ ਜ਼ਿਆਦਾ ਸੋਹਣੇ ਅਸੀਂ ਲੱਗੀਏ ਤੇ ਸਾਰਿਆਂ ਦਾ ਧਿਆਨ ਸਾਡੇ ਚਿਹਰੇ ਤੇ ਹੋਵੇ। ਔਰ ਖਾਸ ਕਰਕੇ ਸਾਡੇ ਔਰਤਾਂ ਦਾ ਇਹ ਇੱਕ ਵੱਖਰਾ ਸੁਭਾਅ ਆ ਕਿ ਅਸੀਂ ਸਭ ਤੋਂ ਸੋਹਣੀਆਂ ਲੱਗਣੀਆਂ ਚਾਹੁੰਦੀਆਂ ਵਾਂ, ਤੇ ਹਮੇਸ਼ਾ ਅਸੀਂ ਤੁਹਾਨੂੰ ਕੋਈ ਵੀ ਰੈਮੇਡੀ ਦੱਸਦੇ ਹਾਂ ਤੇ ਰਸੋਈ ਦੇ ਨਾਲ ਜੁੜੀ ਹੋਈ ਨੈਚੁਰਲ ਤਰੀਕੇ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਤੋਂ ਦੱਸਦੇ ਹਾਂ। ਨੈਚੁਰਲ ਚੀਜ਼ਾਂ ਤੋਂ ਮੈਨੂੰ ਯਾਦ ਆਇਆ ਕਿ ਜੇ ਅਸੀਂ ਕਿਸੇ ਸਾਬਣ, ਕਿਸੇ ਚੀਜ਼ ਤੇ ਦੁੱਧ ਦੀ ਜਾਂ ਬਦਾਮਾਂ ਦੀ ਫੋਟੋ ਵੇਖ ਲੈਂਦੇ ਹਾਂ ਨਾ, ਤੇ ਅਸੀਂ ਉਹ ਖਰੀਦਦੇ ਹਾਂ, ਕਿਉਂਕਿ ਸਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਇਹਦੇ ਵਿੱਚ ਦੁੱਧ ਵਾ, ਬਦਾਮ ਬਦਾਮ ਪਾਏ ਹੋਏ ਆ। ਜੇ ਅਸੀਂ ਆਪਣੇ ਅਗਰ ਮਨ ਦੀ ਗੱਲ ਕਰੀਏ ਤੇ ਕਿਤੇ ਨਾ ਕਿਤੇ ਅਸੀਂ ਖੁਦ ਵੀ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਦਾ ਅਸਰ ਸਾਡੇ ਚਿਹਰੇ ਤੇ ਹੋਵੇ। ਫਿਰ ਭਾਵੇਂ ਅਸੀਂ ਉਹਨੂੰ ਬਦਾਮ ਤੇਲ ਦੇ ਵਿੱਚ ਲਈਏ, ਸ਼ੈਂਪੂ 'ਚ ਲਈਏ, ਭਾਵੇਂ ਸਾਬਣ 'ਚ ਲਈਏ, ਭਾਵੇਂ ਫੇਸ ਵਾਸ਼ 'ਚ ਲਈਏ, ਮਤਲਬ ਕਿਤੇ ਨਾ ਕਿਤੇ ਇਸ ਚੀਜ਼ਾਂ ਸਾਨੂੰ ਆਪਣੇ ਵੱਲ ਭਰਮਾਉਂਦੀਆਂ ਜ਼ਰੂਰ ਵਾ।
ਤੇ ਅਸੀਂ ਜਿਹੜੇ ਨੈਚੁਰਲ ਤਰੀਕੇ ਨਾਲ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇੰਨੀਆਂ ਸਭ ਚੀਜ਼ਾਂ ਤੋਂ, ਇੰਨੀ ਜ਼ਿਆਦਾ ਮਹਿੰਗੀਆਂ ਚੀਜ਼ਾਂ ਤੋਂ ਚੰਗਾ ਵਾ ਕਿ ਆਪਾਂ ਖੁਦ ਹੀ ਜਿਹੜਾ ਨੈਚੁਰਲ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰੀਏ। ਤੇ ਇੱਕ ਤੇ ਇਹਨਾਂ ਵਿੱਚ ਕੈਮੀਕਲ ਹੁੰਦੇ, ਆਪਾਂ ਉਹਨਾਂ ਤੋਂ ਬਚ ਸਕਦੇ ਹਾਂ। ਦੂਸਰਾ, ਜਿਹੜਾ ਨੈਚੁਰਲ ਤਰੀਕੇ ਨਾਲ ਆਪਾਂ ਇਸਤੇਮਾਲ ਕਰਾਂਗੇ ਨਾ, ਉਹਦਾ ਫਾਇਦਾ ਹੋਰ ਵੀ ਜ਼ਿਆਦਾ ਹੁੰਦਾ ਵਾ। ਸੋ ਹਰ ਇੱਕ ਨੇ ਆਪਣੀ ਚੀਜ਼ ਜਿਹੜੀ ਆ, ਆਪਣਾ ਚੀਜ਼ ਨੂੰ ਵੇਚਣ ਵਾਸਤੇ ਹਰ ਇੱਕ ਬੰਦਾ ਸੋਚਦਾ ਵਾ ਕਿ ਮੇਰੀ ਸੋਹਣੀ ਚੀਜ਼ ਵਿਕੇ, ਚੰਗੀ ਚੀਜ਼ ਵਿਕੇ। ਦੇਖੋ, ਹਰ ਇੱਕ ਬੰਦੇ ਦੇ ਢਿੱਡ ਦਾ ਸਵਾਲ ਆ, ਪਰ ਆਪਾਂ ਇੱਥੇ ਗੱਲ ਕਰਦੇ ਹਾਂ ਨੈਚੁਰਲ ਤਰੀਕੇ ਨਾਲ ਕਿਸ ਤਰ੍ਹਾਂ ਆਪਾਂ ਆਪਣੇ ਆਪ ਨੂੰ ਸੋਹਣਾ ਬਣਾ ਸਕਦੇ ਹਾਂ। ਤੇ ਅੱਜ ਮੈਂ ਤੁਹਾਨੂੰ ਇਸ ਤਰ੍ਹਾਂ ਦੀ ਚੀਜ਼ ਹੀ ਇੱਕ ਦੱਸੂੰਗੀ ਜਿਹਦੇ ਨਾਲ ਤੁਸੀਂ ਸੋਹਣੇ ਤੇ ਤੁਹਾਡੇ ਚਿਹਰੇ ਤੇ ਦਾਗ ਵੀ ਖਤਮ ਹੋ ਜਾਣਗੇ, ਤੁਹਾਡੀ ਸਕਿਨ ਜਿਹੜੀ ਆ ਉਹ ਫੇਅਰ ਵੀ ਹੋ ਜਾਊਗੀ। ਔਰ ਸਭ ਤੋਂ ਵੱਡੀ ਚੀਜ਼ ਹੁੰਦੀ ਨਾ, ਆਪਾਂ ਜਦੋਂ ਆਪਣੀ ਸਕਿਨ ਦਾ ਧਿਆਨ ਰੱਖਦੇ ਹਾਂ ਨਾ, ਤੇ ਜਿਹੜੀਆਂ ਸਾਡੇ ਹੌਲੀ ਹੌਲੀ ਸਾਡੇ ਚਿਹਰੇ ਤੇ ਜਿਹੜੇ ਬੁਢਾਪਾ ਆਉਂਦਾ ਹੁੰਦਾ ਨਾ, ਉਹ ਨਹੀਂ ਆਉਂਦਾ। ਤੁਸੀਂ ਅਕਸਰ ਹੀ ਉਹਨਾਂ ਭੈਣਾਂ ਨੂੰ ਵੇਖਿਆ ਹੋਣਾ ਕਿ ਜਿਹੜੀਆਂ ਆਪਣੀ ਸਕਿਨ ਦਾ ਬਹੁਤ ਧਿਆਨ ਰੱਖਦੀਆਂ ਨਾ ਨੈਚੁਰਲ ਤਰੀਕੇ ਨਾਲ, ਤੇ ਉਹਨਾਂ ਦੇ ਚਿਹਰੇ ਤੇ ਬੁਢਾਪਾ ਬਹੁਤ ਛੇਤੀ ਨਹੀਂ ਆਉਂਦਾ ਤੇ ਬਹੁਤ ਘੱਟ ਆਉਂਦਾ ਵਾ। ਤੇ ਜਿਹੜੀਆਂ ਭੈਣਾਂ ਕੈਮੀਕਲ ਦਾ ਜ਼ਿਆਦਾ ਇਸਤੇਮਾਲ ਕਰਦੀਆਂ, ਉਹਨਾਂ ਦੇ ਚਿਹਰੇ ਤੇ ਜਿਹੜਾ ਇੰਨਾ ਮਹਿੰਗੇ ਮਹਿੰਗੇ ਪ੍ਰੋਡਕਟ ਲਾਉਣ ਤੋਂ ਬਾਅਦ ਵੀ ਉਹਨਾਂ ਦੇ ਚਿਹਰੇ ਤੇ ਜਿਹੜਾ ਬੁਢਾਪਾ ਛੇਤੀ ਹੀ ਆ ਜਾਂਦਾ ਵਾ। ਇਸ ਕਰਕੇ ਅਸੀਂ ਤੁਹਾਨੂੰ ਹਮੇਸ਼ਾ ਬੋਲਦੇ ਹਾਂ ਕਿ ਤੁਸੀਂ ਨੈਚੁਰਲ ਤਰੀਕੇ ਨਾਲ ਦੇਖੋ, ਘਰ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਉਹ ਦੋ ਰੁਪਏ ਦੀ, ਇੱਕ ਰੁਪਏ ਦੀ ਮਾਤਰ ਚੀਜ਼ ਲੱਗਦੀ ਆ। ਬਸ ਸਾਨੂੰ ਟਾਈਮ ਹੁੰਦਾ ਵਾ ਆਪਣੇ ਦਿਨ ਦੇ ਚੌਵੀਆਂ ਘੰਟਿਆਂ ਦੇ ਆਪਾਂ ਜਿਹੜੇ ਪੰਦਰਾਂ ਕੁ ਮਿੰਟ ਵਾ ਜਾਂ ਅੱਧਾ ਘੰਟਾ ਜ਼ਿਆਦਾ ਤੋਂ ਜ਼ਿਆਦਾ ਆਪਣੇ ਸਕਿਨ ਲਈ ਜ਼ਰੂਰ ਕੱਢੀਏ, ਆਪਣੀ ਸਕਿਨ ਦੀ ਕੇਅਰ ਕਰੀਏ। ਫਿਰ ਭਾਵੇਂ ਉਹ ਫੇਸ ਦੀ ਹੋਵੇ, ਵਾਲਾਂ ਦੀ ਹੋਵੇ, ਨਹੁੰਆਂ ਦੀ ਹੋਵੇ, ਪੈਰਾਂ ਦੀ ਹੋਵੇ, ਹੱਥਾਂ ਦੀ ਹੋਵੇ, ਕੇਅਰ ਕੇਅਰ ਹੁੰਦੀ ਆ। ਜੇ ਤੁਸੀਂ ਸਭ ਚੀਜ਼ਾਂ ਦੀ ਕੇਅਰ ਕਰਦੇ ਆ ਤੇ ਬੜੀ ਮੁਸ਼ਕਲ ਨਾਲ ਮੈਨੂੰ ਲੱਗਦਾ ਦਿਨ ਦਾ ਤੁਸੀਂ ਇੱਕ ਘੰਟੇ ਦਾ ਖਾਲੀ ਆਪਣਾ ਆਪਣੇ ਵਾਸਤੇ ਕੱਢ ਸਕਦੇ ਆ, ਕਿਉਂਕਿ ਚੌਵੀਆਂ ਘੰਟੇ ਚੋਂ ਇੱਕ ਘੰਟਾ ਆਪਣੇ ਲਈ ਕੱਢਣਾ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੁੰਦੀ। ਜਿੱਥੇ ਅਸੀਂ ਸਾਰਾ ਦਿਨ ਇੰਨਾ ਦਿਨ ਕੰਮ ਕਰਦੇ ਰਹਿੰਦੇ ਆ, ਥੋੜ੍ਹਾ ਜਿਹਾ ਆਪਣੇ ਲਈ ਵੀ ਸਾਨੂੰ ਜੀਣਾ ਚਾਹੀਦਾ ਵਾ, ਆਪਣੇ ਲਈ ਵੀ ਕੁਛ ਕਰਨਾ ਚਾਹੀਦਾ ਵਾ। ਤੇ ਅੱਜ ਆਪਾਂ ਜਿਹੜੀ ਤੁਹਾਡੇ ਲਈ ਰੈਮੇਡੀ ਲੈ ਕੇ ਆਏ ਨਾ, ਇਹ ਵੀ ਬੜੀ ਤੁਹਾਡੇ ਲਈ ਖਾਸ ਹੋਣ ਵਾਲੀ ਆ ਤੇ ਇਹਦੇ ਨਾਲ ਨਾ ਫਰਕ ਵੀ ਬੜਾ ਪੈਂਦਾ ਵਾ ਚਿਹਰੇ ਤੇ, ਕਿਉਂਕਿ ਪੁਰਾਣੇ ਸਮਿਆਂ ਤੋਂ ਜਿਹੜੇ ਸਾਡੇ ਬਜ਼ੁਰਗ ਸੀ ਨਾ, ਉਹ ਨਾ ਤੇ ਜ਼ਿਆਦੀਆਂ ਵਧੀਆ ਕਰੀਮਾਂ ਲਗਾਉਂਦੇ ਸੀ, ਕਿਉਂਕਿ ਉਹਨਾਂ ਉਹਨਾਂ ਟਾਈਮਾਂ 'ਚ ਕਰੀਮਾਂ ਹੁੰਦੀਆਂ ਵੀ ਨਹੀਂ ਸੀ, ਤੇ ਉਹ ਜਿਹੜੇ ਦੇਸੀ ਤਰੀਕੇ ਦੇ ਨਾਲ ਆਪਣੀਆਂ ਸਕਿਨ ਨੂੰ ਜਿਹੜਾ ਸੀ ਸੋਹਣਾ ਬਣਾਉਂਦੇ ਸੀ। ਇਸੇ ਲਈ ਜਦੋਂ ਸਾਡੀਆਂ ਵਿਆਹ ਸ਼ਾਦੀਆਂ ਹੁੰਦੀਆਂ ਤੇ ਅਸੀਂ ਵਟਣੇ ਦਾ ਇਸਤੇਮਾਲ ਕਰਦੇ ਹਾਂ, ਕਿਉਂਕਿ ਸਾਡੇ ਪੁਰਾਤਨ ਸਮੇਂ ਤੋਂ ਸਾਡੇ ਨਾਲ ਜੁੜਿਆ ਹੋਇਆ, ਕਿਉਂਕਿ ਪਹਿਲਾਂ ਲੋਕਾਂ ਦੇ ਕੋਲ ਇੰਨਾ ਕੋਈ ਸਾਧਨ ਨਹੀਂ ਸੀ, ਪੈਸਾ ਵੀ ਨਹੀਂ ਸੀ ਤੇ ਲੋਕਾਂ ਨੂੰ ਇੰਨਾ ਪਤਾ ਨਹੀਂ ਸੀ, ਤੇ ਲੋਕੀ ਦੇਸੀ ਤਰੀਕੇ ਨਾਲ ਕੁੜੀ ਨੇ ਵਿਆਹ ਤੋਂ ਪਹਿਲਾਂ ਕਿੱਦਾਂ ਆਪਣੇ ਆਪ ਨੂੰ ਸੋਹਣਾ ਸਵਾਰਨਾ, ਉਹਦੇ ਲਈ ਵਟਣਾ ਬਣਾਇਆ ਜਾਂਦਾ ਸੀ। ਤੇ ਅੱਜ ਮੈਂ ਤੁਹਾਡੇ ਲਈ ਜਿਹੜੀ ਚੀਜ਼ ਲੈ ਕੇ ਆਈ ਨਾ, ਅੱਜ ਉਹ ਚੀਜ਼ ਵਾ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਇੱਕ ਬੜਾ ਹੀ ਵਧੀਆ ਘਰੇਲੂ ਜਿਹਾ ਜਿਹੜਾ ਨੁਸਖਾ, ਰੈਮੇਡੀ, ਜਿਹਨੂੰ ਲਗਾਉਣ ਨਾਲ ਤੁਸੀਂ ਸਾਰਿਆਂ ਤੋਂ ਵੱਖਰੇ ਲੱਗੋਗੇ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਲਿਆ ਵਾ ਗੁੜ। ਗੁੜ ਨੂੰ ਜਿਹੜਾ ਮੈਂ ਬਿੱਲੀ ਕਸ਼ ਕਰ ਲਿਆ। ਤੁਸੀਂ ਚਾਹੋ ਤਾਂ ਇਹਨੂੰ ਹਲਕਾ ਹਲਕਾ ਕੁੱਟ ਵੀ ਸਕਦੇ ਆ।
ਕੁੱਟ ਕੇ ਵੀ ਤੁਸੀਂ ਇਹਦੀ ਜਿਹੜੀ ਆ ਰੈਮੇਡੀ 'ਚ ਪਾ ਸਕਦੇ, ਪਰ ਇੱਥੇ ਮੈਂ ਇਹਨੂੰ ਬਿੱਲੀ ਕਸ਼ ਕਰ ਲਿਆ ਵਾ, ਠੀਕ ਹੈ। ਇਹਦੇ ਇਸੇ ਗੁੜ ਦੇ ਵਿੱਚ ਆਪਾਂ ਥੋੜਾ ਜਿਹਾ ਲੈ ਲੈਣਾ ਵਾ ਨਿੰਬੂ। ਜਿਹੜੀਆਂ ਭੈਣਾਂ ਦੇ ਫੇਸ ਤੇ ਨਿੰਬੂ ਜਿਹੜਾ ਸ਼ੂਟ ਨਹੀਂ ਕਰਦਾ ਵਾ, ਉਹ ਇਹਨੂੰ ਨਿੰਬੂ ਨਹੀਂ ਪਾ ਕੇ ਇਹਦੇ ਵਿੱਚ ਨਾ ਮਤਲਬ ਕਿ ਜਿਸ ਤਰ੍ਹਾਂ ਗੁਲਾਬ ਜਲ ਵੀ ਪਾ ਸਕਦੇ ਆ। ਬਹੁਤ ਹੁੰਦੇ ਆ ਜਿਨ੍ਹਾਂ ਦੇ ਫੇਸ ਤੇ ਨਿੰਬੂ ਸ਼ੂਟ ਨਹੀਂ ਕਰਦਾ ਵਾ। ਤੇ ਇੱਥੇ ਆਪਾਂ ਇਹਦੇ ਵਿੱਚ ਹੀ ਪੰਜ ਤੋਂ ਛੇ ਬੂੰਦਾਂ ਨਾ ਨਿੰਬੂ ਦੀਆਂ ਪਾ ਦਾਂਗੇ, ਠੀਕ ਹੈ। ਜ਼ਿਆਦਾ ਆਪਾਂ ਨਿੰਬੂ ਨਹੀਂ ਪਾਉਣਾ ਕਿਉਂਕਿ ਇਹਦੇ ਵਿੱਚ ਇਹਨੇ ਗੁੜ ਨੇ ਵੀ ਪਾਣੀ ਛੱਡਣਾ ਹੁੰਦਾ ਤੇ ਥੋੜਾ ਜਿਹਾ ਪਿਘਲਣਾ ਹੁੰਦਾ ਵਾ। ਉਸ ਤੋਂ ਬਾਅਦ ਆਪਾਂ ਇੱਥੇ ਜਿਹੜੀ ਆ ਇਹਦੇ ਵਿੱਚ ਤੀਸਰੀ ਚੀਜ਼ ਪਾਵਾਂਗੇ, ਉਹ ਵਾ ਛੋਟਾ ਟੀਸਪੂਨ ਆਪਾਂ ਇਹਦੇ ਵਿੱਚ ਅੱਧਾ ਚਮਚ ਜਿਹੜਾ ਵਾ ਪਾਵਾਂਗੇ ਸੁੱਕਾ ਪਾਊਡਰ ਦੁੱਧ, ਜੋ ਕਿ ਸਾਡੇ ਘਰ ਵਿੱਚ ਵੀ ਹੁੰਦਾ ਵਾ ਜਾਂ ਫਿਰ ਬਾਜ਼ਾਰ ਵਿੱਚ ਵੀ ਬੜੇ ਆਰਾਮ ਨਾਲ ਸਾਨੂੰ ਜਿਹੜਾ ਵਾ ਮਿਲ ਜਾਂਦਾ ਵਾ। ਇਹਦਾ ਆਪਾਂ ਇੱਕ ਛੋਟਾ ਜਿਹਾ ਹੱਥ ਦੇ ਨਾਲ ਹੀ ਪੇਸਟ ਬਣਾ ਲੈਣਾ ਵਾ। ਇਹ ਆਪਾਂ ਓਨਾ ਕੁ ਪੇਸਟ ਬਣਾਉਣਾ ਜਿੰਨਾ ਕੁ ਆਪਾਂ ਫੇਸ ਤੇ ਲਗਾਉਣਾ। ਅਗਰ ਤੁਸੀਂ ਥੋੜਾ ਜਿਹਾ ਵੱਧ ਵੀ ਬਣਾ ਲੈਂਦੇ ਆ ਤੇ ਇਹ ਖਰਾਬ ਨਹੀਂ ਹੁੰਦਾ। ਤੁਸੀਂ ਦਿਨ ਵਿੱਚ ਇਹਨੂੰ ਭਾਵੇਂ ਦੋ ਤੋਂ ਤਿੰਨ ਵਾਰ ਇਸਤੇਮਾਲ ਕਰ ਲਓ, ਇਹ ਕੋਈ ਨੁਕਸਾਨ ਵੀ ਨਹੀਂ ਕਰਦਾ ਕਿ ਤੁਸੀਂ ਮਤਲਬ ਇੱਕ ਵਾਰ ਲਗਾਇਆ ਤੇ ਮੁੜ ਕੇ ਤੁਸੀਂ ਆਪਣੇ ਚਿਹਰੇ ਤੇ ਇਹਨੂੰ ਨਹੀਂ ਲਗਾਉਣਾ ਵਾ। ਜੇ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ, ਜਿਨ੍ਹਾਂ ਨੂੰ ਨਿੰਬੂ ਨਹੀਂ ਸ਼ੂਟ ਕਰਦਾ ਵਾ ਉਹ ਨਿੰਬੂ ਵਿੱਚ ਨਾ ਪਾਉਣ, ਠੀਕ ਹੈ। ਇਹ ਦੇਖੋ, ਇਹ ਨਾ ਕੁਝ ਇਦਾਂ ਦਾ ਪਤਲਾ ਜਿਹਾ ਜਿਹੜੀ ਕਰੀਮ ਬਣ ਕੇ ਤਿਆਰ ਹੋ ਗਈ ਹੈ, ਜਿੱਦਾਂ ਕਿ ਪਤਲਾ ਜਿਹਾ ਆਪਾਂ ਪੈਕ ਬਣਾਉਂਦੇ ਆ, ਠੀਕ ਹੈ। ਔਰ ਜੇ ਤੁਸੀਂ ਇਸ ਤੋਂ ਪਤਲਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਰੂੰ ਦੀ ਮਦਦ ਨਾਲ ਵੀ ਆਪਣੇ ਚਿਹਰੇ ਤੇ ਲਗਾ ਸਕਦੇ ਹੋ। ਜੇ ਤੁਸੀਂ ਨਕਲੇ ਦਾ ਵਾ ਰੂੰ ਦੀ ਮਦਦ ਨਾਲ ਨਹੀਂ ਲਗਾਉਣਾ ਤੇ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਇੰਨਾ ਕੁ ਹਲਕਾ ਰੱਖੋ ਔਰ ਇਸ ਤਰ੍ਹਾਂ ਆਪਣੇ ਫੇਸ ਦੇ ਉੱਤੇ ਆਪਾਂ ਲਗਾਉਣਾ ਵਾ। ਸਾਰੇ ਫੇਸ ਤੇ ਆਪਾਂ ਇਹਨੂੰ ਇਸ ਤਰ੍ਹਾਂ ਲਗਾ ਲਾਂਗੇ। ਸਾਰੇ ਫੇਸ ਤੇ ਆਪਾਂ ਲਗਾ ਲਿਆ ਵਾ ਤੇ ਆਪਾਂ ਇਹਨੂੰ ਪੰਦਰਾਂ ਮਿੰਟ ਰੱਖਣ ਤੋਂ ਬਾਅਦ ਫੇਸ ਨੂੰ ਸਾਫ਼ ਕਰਾਂਗੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦਾ ਆਪਣਾ ਫੇਸ ਸਾਫ਼ ਹੋਇਆ। ਲਓ ਭਈ, ਆਪਾਂ ਸਾਦੇ ਪਾਣੀ ਨਾਲ ਚਿਹਰੇ ਨੂੰ ਸਾਫ਼ ਕਰ ਲਿਆ ਵਾ। ਔਰ ਇਹਦਾ ਸਭ ਤੋਂ ਵਧੀਆ ਤਰੀਕਾ ਇਹ ਵਾ ਲਗਾਉਣ ਦਾ ਨਾ ਕਿ ਤੁਸੀਂ ਕੰਮ ਕਰਦਿਆਂ ਕਰਦਿਆਂ ਵੀ ਲਗਾ ਸਕਦੇ ਆ, ਕੋਈ ਤੁਹਾਨੂੰ ਬਹਿ ਕੇ ਲਗਾਉਣ ਦੀ ਜ਼ਰੂਰਤ ਨਹੀਂ ਆ। ਤੇ ਦਿਨ ਦੇ ਵਿੱਚ ਤਿੰਨ ਤੋਂ ਚਾਰ ਵਾਰ ਵੀ ਲਗਾ ਸਕਦੇ, ਜਿਸ ਤਰ੍ਹਾਂ ਲਗਾ ਲਿਆ ਫਿਰ ਉਤਾਰ ਲਿਆ, ਫਿਰ ਤੁਹਾਡਾ ਜਦੋਂ ਮਨ ਕੀਤਾ ਫਿਰ ਲਗਾ ਲਿਆ ਉਤਾਰ ਲਿਆ, ਕਿਉਂਕਿ ਜਿੰਨਾ ਤੁਸੀਂ ਜ਼ਿਆਦਾ ਲਗਾਓਗੇ ਓਨਾ ਹੀ ਤੁਹਾਡਾ ਜਿਹੜਾ ਰੰਗ ਸਾਫ਼ ਹੋਊਗਾ, ਓਨੇ ਹੀ ਤੁਹਾਡੇ ਜਿਹੜੇ ਦਾਗ ਆ ਖਤਮ ਹੋਊਗੇ। ਬਾਕੀ ਤੁਸੀਂ ਹਫਤੇ ਦੇ ਵਿੱਚ ਜੇ ਦੋ ਤਿੰਨ ਵਾਰ ਲਗਾਉਣਾ ਚਾਹੁੰਦੇ ਤਾਂ ਵੀ ਕੋਈ ਗੱਲ ਨਹੀਂ। ਜਿਹੜੇ ਭੈਣ ਭਰਾਵਾਂ ਨੂੰ ਨਿੰਬੂ ਤੋਂ ਥੋੜ੍ਹੀ ਜਿਹੀ ਐਲਰਜੀ ਹੁੰਦੀ ਹੈ, ਜਿੱਦਾਂ ਕਿ ਨਿੰਬੂ ਜ਼ਿਆਦਾ ਨਹੀਂ ਉਹਨਾਂ ਦੇ ਚਿਹਰੇ ਤੇ ਸ਼ੂਟ ਕਰਦਾ, ਉਹ ਇਹਨੂੰ ਹਫਤੇ ਦੇ ਵਿੱਚ ਇੱਕ ਦਿਨ ਲਗਾ ਲੈਣ। ਬਾਕੀ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਉਹਦੀ ਜਗ੍ਹਾ ਤੁਸੀਂ ਜਿਹੜਾ ਗੁਲਾਬ ਜਲ ਵੀ ਪਾ ਸਕਦੇ ਆ, ਕੋਈ ਜ਼ਿਆਦਾ ਵੱਡੀ ਔਖੀ ਗੱਲ ਨਹੀਂ ਗੀ। ਬਾਕੀ ਇਹਦੇ ਨਾਲ ਚਿਹਰਾ ਜਿਹੜਾ ਬੜਾ ਸੋਹਣਾ ਸਾਫ਼ ਵੀ ਹੁੰਦਾ ਔਰ ਇਹਦੇ ਨਾਲ ਚਿਹਰੇ ਨੂੰ ਨਾ ਜਿਹੜਾ ਇੱਕ ਨਾ ਵੱਖਰੀ ਚਮਕ ਮਿਲਦੀ ਆ ਔਰ ਨਾਲ ਹੀ ਨਾਲ ਜਿਹੜਾ ਤੁਹਾਡਾ ਚਿਹਰਾ ਨਾ ਉਹ ਬੜਾ ਬੁੱਢੇ ਹੋਣ ਤੋਂ ਰੋਕਦਾ ਵਾ। ਜਿਸ ਤਰ੍ਹਾਂ ਤੁਹਾਡੇ ਚਿਹਰੇ ਤੇ ਅਣਚਾਹੀਆਂ ਜਿਹੜੀਆਂ ਝੁਰੜੀਆਂ ਆ ਜਾਂਦੀਆਂ ਨੇ ਜਦੋਂ ਤੁਸੀਂ ਚਾਹੁੰਦੇ ਵੀ ਨਹੀਂ ਆ, ਉਹਨਾਂ ਨੂੰ ਇਹ ਰੋਕਣ 'ਚ ਬੜਾ ਕੰਮ ਕਰਦਾ, ਕਿਉਂਕਿ ਇੱਕ ਤਰ੍ਹਾਂ ਇਹ ਪੈਕ ਦਾ ਵੀ ਨਾਲ ਕੰਮ ਕਰਦਾ।
ਔਰ ਗੁੜ ਸਾਡੇ ਸਕਿਨ ਨੂੰ ਇੰਨਾ ਕੁ ਸਾਫ਼ ਕਰਦਾ, ਜਿਸ ਤਰ੍ਹਾਂ ਸਾਨੂੰ ਗੁੜ ਦੇ ਖਾਣ ਦੇ ਫਾਇਦੇ, ਉੱਦਾਂ ਲਗਾਉਣ ਦੇ ਵੀ ਫਾਇਦੇ ਆ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।